ਦੀਵਾਲੀ ਨੂੰ ਲੈ ਕੇ ਬਠਿੰਡਾ ਦੇ ਬਾਜ਼ਾਰਾਂ ਦੇ ਵਿੱਚ ਰੌਣਕਾਂ। ਦੁਕਾਨਦਾਰਾਂ ਕਿਹਾ ਸਿਰਫ ਦਿਖਾਈ ਦੇ ਰਹੀ ਹੈ ਭੀੜ, ਨਹੀਂ ਹੈ ਗ੍ਰਾਹਕੀ। ਲੇਕਿਨ ਦੂਜੇ ਪਾਸੇ ਕੁਝ ਲੋਕਾਂ ਵੱਲੋਂ ਕਿਹਾ ਜਾ ਰਿਹਾ ਇਹ ਸਭ ਦਾ ਸਾਂਝਾ ਹੈ ਇਹ ਤਿਉਹਾਰ ਅਤੇ ਇਸ ਲਈ ਇਸ ਨੂੰ ਮਨਾਉਣ ਦੇ ਲਈ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਵਿੱਚ ਹੈ ਉਤਸ਼ਾਹ। ਦੱਸ ਦਈਏ ਕਿ ਦੀਵਾਲੀ ਦੇ ਤਿਉਹਾਰ ਨੂੰ ਲੈ ਕੇ ਬਾਜ਼ਾਰਾਂ ਦੇ ਵਿੱਚ ਖਰੀਦਦਾਰੀ ਕਰਨ ਦੇ ਲਈ ਬਹੁਤ ਸਾਰੇ ਲੋਕ ਆਏ ਹੋਏ ਹਨ ਤੇ ਇਸ ਨੂੰ ਲੈ ਕੇ ਬਾਜ਼ਾਰਾਂ ਦੇ ਵਿੱਚ ਕਾਫੀ ਭੀੜ ਦਿਖਾਈ ਦੇ ਰਹੀ ਹੈ। ਬਾਜ਼ਾਰਾਂ ਦੇ ਵਿੱਚ ਕਾਫੀ ਸਾਰੀਆਂ ਰੌਣਕਾਂ ਨੇ ਜਿਹੜੀਆਂ ਲੱਗੀਆਂ ਹੋਈਆਂ ਨੇ। ਇਸ ਸੰਬੰਧੀ ਜਦ ਸਾਡੇ ਵੱਲੋਂ ਦੁਕਾਨ ਦੇ ਮਾਲਕ ਦੇ ਨਾਲ ਇੱਕ ਔਰਤ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਿਹਾ ਕਿ ਇਹ ਸਿਰਫ ਭੀੜ ਦਿਖਾਈ ਦੇ ਰਹੀ ਹੈ, ਕਿਸੇ ਤਰ੍ਹਾਂ ਦੀ ਕੋਈ ਗ੍ਰਾਹਕੀ ਜ਼ਿਆਦਾ ਨਹੀਂ ਹੈ। ਜੋ ਉਹਨਾਂ ਨੂੰ ਉਮੀਦਾਂ ਸੀ, ਉਹਨਾਂ ਦੇ ਉਮੀਦਾਂ ਦੇ ਉੱਤੇ ਪਾਣੀ ਫਿਰਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਉਹਨਾਂ ਨੂੰ ਉਮੀਦਾਂ ਸੀ ਕਿ ਇਸ ਵਾਰੀ ਉਹਨਾਂ ਵੱਲੋਂ ਦੀਵਾਲੀ ਦੇ ਤਿਉਹਾਰ ਦੇ ਉੱਤੇ ਜਿਹੜੀ ਹੈ ਉਹ ਚੰਗੀ ਖਰੀਦਦਾਰੀ ਲੋਕ ਕਰਨਗੇ ਅਤੇ ਉਹਨਾਂ ਵੱਲੋਂ ਵੀ ਚੰਗਾ ਬਿਜ਼ਨਸ ਕੀਤਾ ਜਾਵੇਗਾ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਇਹ ਸਾਰਾ ਸਮਾਨ ਮੁੱਲ ਲੈ ਕੇ ਆਉਂਦੇ ਹਾਂ ਅਤੇ ਹੁਣ ਸਾਨੂੰ ਇਸ ਨੂੰ ਲੈ ਕੇ ਕਾਫੀ ਨਿਰਾਸ਼ਾ ਨਜ਼ਰ ਆ ਰਹੀ ਹੈ। ਉਹਨਾਂ ਦਾ ਕਹਿਣਾ ਕਿ ਜੋ ਪਿਛਲੇ ਦਿਨੀਂ ਹੜ੍ਹ ਆਏ ਹੈ, ਉਸ ਨੂੰ ਲੈ ਕੇ ਵੀ ਲੋਕਾਂ ਦੇ ਵਿੱਚ ਹੁਣ ਇਹ ਜਿਹੜਾ ਉਤਸ਼ਾਹ ਜ਼ਿਆਦਾ ਦੇਖਣ ਨੂੰ ਨਹੀਂ ਮਿਲ ਰਿਹਾ, ਸਿਰਫ ਭੀੜ ਹੀ ਆਪਣਾ ਬਾਜ਼ਾਰਾਂ ਦੇ ਵਿੱਚ ਦਿਖਾਈ ਦੇ ਰਹੀ ਹੈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਰੰਗ ਬਰੰਗੇ ਦੀਵੇ ਨੇ ਜਿਹੜੇ ਬਾਜ਼ਾਰਾਂ ਦੇ ਵਿੱਚ ਵਿਕਣ ਦੇ ਲਈ ਆਏ ਹੋਏ ਹਨ ਅਤੇ ਕਾਫੀ ਸਾਰੇ ਲੋਕ ਨੇ ਜਿਹੜੇ ਖਰੀਦਦਾਰੀ ਕਰਨ ਦੇ ਲਈ ਆਏ ਹੋਏ ਹਨ। ਬਾਜ਼ਾਰਾਂ ਦੇ ਵਿੱਚ ਕਾਫੀ ਭੀੜ ਹੈ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਹੈ। ਅਸੀਂ ਸਾਰੀਆਂ ਇਹ ਆਪਣੀ ਤਸਵੀਰਾਂ ਦਿਖਾ ਰਹੇ ਹਾਂ ਬਠਿੰਡਾ ਦੀ ਮਾਲ ਰੋਡ ਦੀਆਂ, ਜਿੱਥੇ ਬਹੁਤ ਸਾਰੇ ਲੋਕਾਂ ਵੱਲੋਂ ਰੰਗ ਬਰੰਗੇ ਦੀਵੇ ਖਰੀਦੇ ਜਾ ਰਹੇ ਹੈ, ਹੋਰ ਆਪਣੇ ਘਰਾਂ ਦੀ ਸਜਾਵਟ ਦੇ ਲਈ ਇੱਥੋਂ ਸਮਾਨ ਖਰੀਦਿਆ ਜਾ ਰਿਹਾ ਹੈ ਅਤੇ ਬਹੁਤ ਸਾਰੇ ਲੋਕ ਨੇ ਜਿਹੜੇ ਬਾਜ਼ਾਰਾਂ ਦੇ ਵਿੱਚ ਅੱਜ ਨਿਕਲੇ ਹੋਏ ਹਨ, ਖਰੀਦਦਾਰੀ ਕੀਤੀ ਜਾ ਰਹੀ ਹੈ। ਲੇਕਿਨ ਦੁਕਾਨਦਾਰ ਇਸ ਨੂੰ ਲੈ ਕੇ ਨਿਰਾਸ਼ ਜ਼ਰੂਰ ਦਿਖਾਈ ਦੇ ਰਹੇ ਹਨ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਲੋਕ ਆਏ ਜ਼ਰੂਰ ਹਨ ਬਾਜ਼ਾਰਾਂ ਦੇ ਵਿੱਚ, ਲੇਕਿਨ ਖਰੀਦਦਾਰੀ ਨਹੀਂ ਕਰ ਰਹੇ। ਸਿਰਫ ਭੀੜ ਹੀ ਬਾਜ਼ਾਰਾਂ ਦੇ ਵਿੱਚ ਦਿਖਾਈ ਦੇ ਰਹੀ ਹੈ, ਖਰੀਦਦਾਰੀ ਲੋਕਾਂ ਵੱਲੋਂ ਬਹੁਤ ਘੱਟ ਕੀਤੀ ਜਾ ਰਹੀ ਹੈ ਅਤੇ ਐਤਕੀ ਉਹਨਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਕਾਫੀ ਮੰਦਾ ਦਿਖਾਈ ਦੇ ਰਿਹਾ, ਕਿਉਂਕਿ ਲੋਕ ਖਰੀਦਦਾਰੀ ਨਹੀਂ ਕਰ ਰਹੇ। ਉਹਨਾਂ ਨੂੰ ਜੋ ਉਮੀਦਾਂ ਸੀ, ਉਹਨਾਂ ਦੇ ਉਮੀਦਾਂ ਦੇ ਉੱਤੇ ਪਾਣੀ ਫਿਰਦਾ ਹੋਇਆ ਨਜ਼ਰ ਆ ਰਿਹਾ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੀ ਹੈ ਇੱਕ ਦੁਕਾਨ ਦੀ ਮਾਲਕ ਅਤੇ ਇਸ ਸੰਬੰਧੀ ਕੀ ਕਹਿੰਦੇ ਨੇ ਬਠਿੰਡਾ ਦੇ ਬਾਜ਼ਾਰਾਂ ਦੇ ਵਿੱਚ ਆਏ ਹੋਏ ਲੋਕ ਇਸ ਮਾਮਲੇ ਨੂੰ ਲੈ ਕੇ। ਆਓ ਸੁਣੋ ਉਹਨਾਂ ਦੀ ਜ਼ਬਾਨੀ ਇਹ ਸਾਰੀ ਗੱਲਬਾਤ।
ਬਾਪੂ, ਕੀ ਨਾਮ ਹੈ ਤੁਹਾਡਾ?
ਮੇਰਾ ਮੋਤੀ ਦੇਵੀ ਹੈ ਜੀ।
ਕੀ ਕਹਿਣਾ ਚਾਹੁੰਦਾ, ਅੱਜ ਇੱਥੇ ਕੀ ਲੈ ਕੇ ਆਏ ਬਾਜ਼ਾਰ ਦੇ?
ਅਸੀਂ ਤਾਂ ਕਰੂਏ ਦੇ ਲੱਗੇ ਆ ਜੀ, ਪਰੇ ਕਰੂਏ ਦੇ ਅੱਡੇ ਲੱਗੇ ਹੋਏ ਆ ਇੱਥੇ।
ਅੱਜ ਕੀ ਲੈ ਕੇ ਆਏ ਹੋ?
ਅੱਜ ਅਸੀਂ ਦੀਵਾਲੀ ਦੇ ਦੀਵੇ, ਜਿਵੇਂ ਰੰਗੀਨ ਦੀਵੇ, ਝੁੰਡੀਆਂ, ਫੋਟੋਆਂ ਲక్ష్ਮੀ ਗਣੇਸ਼ ਦੀਆਂ।
ਖਰੀਦਦਾਰੀ ਕਿੰਨੀ ਕੁ ਹੋ ਰਹੀ ਬਾਜ਼ਾਰਾਂ ਵਿੱਚ?
ਖਰੀਦਦਾਰੀ ਤਾਂ ਜੀ ਦੇਖੋ ਮੰਦਾ ਹੀ ਹੈ।
ਭੀੜ ਤਾਂ ਬਹੁਤ ਜ਼ਿਆਦਾ ਹੈ ਬਾਜ਼ਾਰ ਵਿੱਚ।
ਭੀੜ ਤਾਂ ਬਹੁਤ ਜ਼ਿਆਦਾ ਜੀ, ਭੀੜ ਤਾਂ ਬਹੁਤ ਹੈ। ਭੀੜ ਨੂੰ ਦੇਖ ਕੇ ਤਾਂ ਰਸ਼ ਐਂ ਲੱਗਦਾ ਵੀ ਦੁਕਾਨਦਾਰੀ ਫੁੱਲ ਚੱਲੂਗੀ, ਪਰ ਮੰਦਾ ਹੈ ਜੀ ਕੁਛ।
ਉਮੀਦ ਕਿੰਨੀ ਕੁ ਸੀਗੀ ਇਸ ਵਾਰ?
ਉਮੀਦ ਤਾਂ ਸਾਨੂੰ ਬਹੁਤ ਜ਼ਿਆਦਾ ਸੀ।
ਕਾਰਨ ਕੀ ਮੰਨਦੇ ਹੋ ਮੰਦੇ ਦਾ?
ਕਾਰਨ ਪਤਾ ਨਹੀਂ, ਹੁਣ ਸਮਝ ਨਹੀਂ ਆਉਂਦੀ ਕਿਵੇਂ, ਪਤਾ ਨਹੀਂ ਤਾਂ ਪੈਸਾ ਖਤਮ ਹੋ ਗਿਆ ਕਿ ਲੋਕੀ ਬਾਰਿਸ਼ਾਂ ਨੇ ਕਰਦੇ, ਸਮਝ ਨਹੀਂ ਆਉਂਦੀ।
ਸਰ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ? ਬਾਜ਼ਾਰਾਂ ਦੇ ਵਿੱਚ ਕਾਫੀ
ਸੰਦੀਪ ਗਰਗ ਹੈਪੀ, ਪ੍ਰੈਜ਼ੀਡੈਂਟ ਵੀਰ ਕਲੋਨੀ। ਬੜੀ ਖੁਸ਼ੀ ਹੈ, ਅੱਜ ਬਾਜ਼ਾਰ ਦੇ ਵਿੱਚ ਆਏ ਆ। ਬਾਜ਼ਾਰ ਦੇ ਵਿੱਚ ਉਤਸ਼ਾਹ ਦੇਖਿਆ ਲੋਕਾਂ ਦੇ ਵਿੱਚ ਦੀਵਾਲੀ ਦਾ। ਦੀਵਾਲੀ ਦਾ ਉਤਸ਼ਾਹ ਇੰਨਾ ਹੈਗਾ ਕਿ ਇਹ ਜਿਹੜਾ ਤਿਉਹਾਰ ਹੈ, ਇਹ ਸਾਰੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਭ ਦਾ ਤਿਉਹਾਰ ਹੈ। ਇਹ ਸਾਰੇ ਦੇਸ਼ ਵਿੱਚ, ਵਰਲਡ ਦੇ ਵਿੱਚ ਮਨਾਇਆ ਜਾਂਦਾ ਹੈ। ਇਸ ਵਿੱਚ ਅਸੀਂ ਸਾਰੇ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਇਹਦੀ ਲੱਖ ਲੱਖ ਵਧਾਈ ਦਿੰਦੇ ਹਾਂ ਦੀਵਾਲੀ ਦੀ, ਬੰਦੀ ਛੋੜ ਗੁਰਪੁਰਬ ਦੀ। ਸਾਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਫੇਰ ਇੱਕ ਵਾਰ ਵਧਾਈ ਦਿੰਦੇ ਹਾਂ। ਅੱਜ ਅਸੀਂ ਬਾਜ਼ਾਰ ਦੇ ਵਿੱਚ ਆਏ ਹਾਂ, ਦੇਖਿਆ ਬੜਾ ਲੋਕਾਂ 'ਚ ਉਤਸ਼ਾਹ ਹੈ, ਦੁਕਾਨਾਂ ਤੇ ਬਹੁਤ ਰਸ਼ ਹੈਗਾ। ਨਾਲ ਹੀ ਇੱਕ ਅਪੀਲ ਕਰਦੇ ਹਾਂ ਕਿ ਜਿਹੜੇ ਇੱਕ ਮਿੱਟੀ ਦੇ ਦੀਵੇ ਬਣਾ ਕੇ ਦੁਕਾਨਾਂ ਲਗਾਉਂਦੇ ਹੈਗੇ ਆ, ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਆ ਕਿ ਉਹਨਾਂ ਤੋਂ ਦੀਵੇ ਲਓ, ਕਿਉਂਕਿ ਉਹਨਾਂ ਨੂੰ ਇੱਕ ਆਪਣੇ ਤੋਂ ਉਮੀਦ ਹੈਗੀ ਆ ਕਿ ਦੀਵਾਲੀ ਆਊਗੀ, ਅਸੀਂ ਦੀਵੇ ਵਗੈਰਾ, ਖਿਡੌਣੇ ਵਗੈਰਾ ਬਣਾਵਾਂਗੇ ਤੇ ਉਹਨਾਂ ਦਾ ਪਰਿਵਾਰ ਹੈ, ਇਹਨਾਂ ਚੀਜ਼ਾਂ ਤੋਂ ਚੱਲਦਾ ਹੈ।